ਬਹੁਤ ਹੀ ਵਧੀਆ ਟੂਲ ਹੈ। ਮੈਂ ਸੋਚਦਾ ਹੁੰਦਾ ਸੀਗਾ ਵੀ ਪੰਜਾਬੀ 'ਚ ਅਸੀਂ ਪਿੱਛੇ ਰਹਿ ਜਾਂਗੇ, ਪਛੜ ਜਾਂਗੇ, ਪਰ ਨਾ, ਇਹ ਅਸਲ ਦੇ ਵਿੱਚ ਕਿਤੇ ਦੀ ਕਿਤੇ ਪਹੁੰਚ ਗਈ, ਪੰਜਾਬੀ ਦੇ ਵਿੱਚ ਆ ਗਈ। ਮੈਨੂੰ ਤਾਂ ਬੜੀ ਖੁਸ਼ੀ ਹੋਈ ਜਿਸ ਦਿਨ ਮੈਨੂੰ ਪਤਾ ਲੱਗਿਆ ਵੀ ਇਹ ਪੰਜਾਬੀ 'ਚ ਵੀ ਕੰਮ ਕਰਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਜ਼ਰ ਹਾਂ ਅੱਜ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਵਿਸ਼ੇ ਦੇ ਨਾਲ। ਵਿਸ਼ਾ ਅਸਲ ਦੇ ਵਿੱਚ ਹੈਗਾ ਏ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਨਾਲ। ਆਰਟੀਫੀਸ਼ੀਅਲ ਇੰਟੈਲੀਜੈਂਸੀ ਪੰਜਾਬੀ ਦੇ ਵਿੱਚ ਆ ਗਈ, ਇਹ ਤਾਂ ਸਭ ਨੂੰ ਪਤਾ ਹੀ ਹੈ, ਪਰ ਅਸਲ ਦੇ ਵਿੱਚ ਉਹਦੇ ਨਾਲ ਹੀ ਉਸ ਦੀ ਜਿਹੜੀ ਹੈਗੀ ਆ ਆਵਾਜ਼ ਸੰਸਕਰਣ, ਯਾਨੀ ਕਿ ਵੌਇਸ ਵਰਜ਼ਨ ਵੀ ਉਹਦਾ ਆ ਗਿਆ। Chat G P T, Google Gemini ਜਿਹੜਾ ਹੈਗਾ ਹੁਣ ਉਹ ਪੰਜਾਬੀ ਦੇ ਵਿੱਚ ਗੱਲਬਾਤ ਕਰੇਗਾ। ਅੱਗੇ ਤਾਂ ਲਿਖ ਕੇ ਦੱਸਦਾ ਸੀ ਜਾਂ ਆਪਾਂ ਲਿਖ ਕੇ ਪੁੱਛਦੇ ਸੀਗੇ, ਪਰ ਨਹੀਂ, ਹੁਣ ਇਹੋ ਜਿਹਾ ਕੁਝ ਨਹੀਂ ਰਹਿ ਗਿਆ। ਹੁਣ ਉਹ ਤੁਹਾਨੂੰ ਬੋਲ ਕੇ ਵੀ ਦੱਸ ਸਕੇਗਾ। ਇਸ ਦੀ ਵਰਤੋਂ ਕਿਵੇਂ ਹੋ ਸਕਦੀ ਹੈ, ਕੱਲੀ ਕੱਲੀ ਗੱਲ ਸਮਝਾਵਾਂਗੇ ਤੁਹਾਨੂੰ, ਵੀਡੀਓ ਦੇ ਨਾਲ ਬਣੇ ਰਹੋ। ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲੇ, ਜਿਵੇਂ ਕਿ ਆਪਾਂ ਦੇਖਦੇ ਹਾਂ ChatGPT ਦਾ ਤੁਸੀਂ ਦੇਖ ਰਹੇ ਹੋ ਲੋਗੋ, ਤੇ ਨਾਲ ਹੀ ਆਪਾਂ ਇਹਨੂੰ ਬੋਲ ਕੇ ਕੋਈ ਵੀ ਇੰਸਟਰਕਸ਼ਨ ਦੇਵਾਂਗੇ ਉਹ ਹੋ ਸਕਦੀ ਹੈ। ਅਸਲ ਦੇ ਵਿੱਚ ਗੱਲਬਾਤ ਕਰਨਾ, ਜਿਵੇਂ ਕੁਦਰਤੀ ਭਾਸ਼ਾ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਨਾ ਕਿਸੇ ਬੰਦੇ ਦੇ ਨਾਲ, ਬਿਲਕੁਲ ਉਵੇਂ ਹੀ ਗੱਲ ਕਰਦਾ ਤੁਹਾਡੇ ਨਾਲ। ਤੇ ਤੁਸੀਂ ਇਹਨੂੰ ਜਿਵੇਂ ਮੈਂ ਤੁਹਾਨੂੰ ਵੀਡੀਓ ਬੋਲ ਕੇ ਦੱਸੀ ਜਾਂਦਾ, ਇਹਦੇ ਵਿੱਚ ਸਮਝਾਈ ਜਾਂਦਾ, ਆਈਂ ਪੰਜਾਬੀ ਬੋਲਦੀ ਆ। ਔਰ ਉਸ ਤੋਂ ਬਾਅਦ ਜੇਕਰ ਤੁਸੀਂ ਦੇਖੋਗੇ ਇਹਨੂੰ ਤਾਂ ਇਹ ਕਿੱਥੇ ਕਿੱਥੇ ਵਰਤੋਂ ਹੋ ਸਕਦੀ ਹੈ ਇਹਦੀ, ਜਿਹੜੇ ਵਿਕਲਾਂਗ ਲੋਕ ਨੇ, ਜਿਨ੍ਹਾਂ ਨੂੰ ਮਤਲਬ ਕੋਈ ਸਮੱਸਿਆ ਹੈਗੀ ਆ ਸਰੀਰਕ ਤੌਰ ਤੇ, ਫਿਜ਼ੀਕਲੀ ਚੈਲੰਜਡ ਨੇ, ਉਹਨਾਂ ਵਾਸਤੇ। ਔਰ ਜਿਨ੍ਹਾਂ ਨੂੰ ਕੋਈ ਨਿਗਾਹ ਦੀ ਸਮੱਸਿਆ ਹੈ, ਸੁਣਨ 'ਚ ਕੋਈ ਸਮੱਸਿਆ ਹੈ, ਕੋਈ ਸਮਝਣ ਦੇ ਵਿੱਚ ਪ੍ਰੋਬਲਮ ਹੈਗੀ ਆ, ਜਿਵੇਂ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਆ ਜਾਂਦੀ ਹੈਗੀ ਆ, ਜਾਂ ਸਿੱਧੇ ਸਾਦੇ ਜਿਹੜਾ ਹੈਗਾ ਬੋਲੀ ਦੇ ਵਿੱਚ ਜਿਹੜੀ ਪੰਜਾਬੀ ਤਾਂ ਪੰਜਾਬੀ ਦੇ ਵਿੱਚ ਸਮਝਾਉਣ ਦੀ ਜਿਹੜੀ ਹੈਗੀ ਸਮਰੱਥਾ ਇਸ ਦੇ ਵਿੱਚ ਹੈਗੀ ਆ। ਉਸ ਤੋਂ ਬਾਅਦ ਜਿਹੜਾ ਹੈਗਾ ਜੇਕਰ ਤੁਸੀਂ ਇਹਨੂੰ ਪੁੱਛਣਾ ਹੋਵੇ ਵੀ ਸਾਨੂੰ ਘਰਾਂ ਦੇ ਕੰਮ ਕਰਕੇ ਦਿਖਾ, ਤਾਂ ਘਰਾਂ ਦੇ ਕੰਮ ਬਹੁਤ ਸੋਹਣੇ ਜਿਹੜੇ ਹੈਗੇ ਆ ਉਹ ਤੁਹਾਨੂੰ ਸਮਝਾ ਸਕਦੀ ਆ, ਤਰੀਕੇ ਦੇ ਨਾਲ ਤੁਹਾਨੂੰ ਪਲਾਨ ਕਰਕੇ ਦੇ ਸਕਦੀ ਆ। ਤੁਹਾਡਾ ਜਿਵੇਂ ਡਰਾਈਵਿੰਗ ਦੇ ਵਿੱਚ ਸਹਾਇਤਾ ਕਰ ਸਕਦੀ ਆ, ਖਾਣਾ ਬਣਾਉਣ ਦੇ ਵਿੱਚ ਤੁਹਾਡੀ ਜਿਹੜੀ ਹੈਗੀ ਆ ਸਹਾਇਤਾ ਕਰ ਸਕਦੀ ਹੈ। ਹੁਣ ਆਏਂ ਨਹੀਂ ਵੀ ਆ ਕੇ ਤੁਹਾਡੇ ਭਾਂਡੇ ਧੋਊਗੀ ਜਾਂ ਪਤੀਲੇ ਮਾਂਜੂਗੀ। ਅਸਲ ਦੇ ਵਿੱਚ ਕਹਿਣ ਦਾ ਮਤਲਬ ਇਹ ਹੈ ਕੋਈ ਰੈਸਪੀ ਚਾਹੀਦੀ ਹੈ, ਹਨਾ, ਤਾਂ ਰੈਸਪੀ ਤੁਹਾਨੂੰ ਦੇ ਸਕਦੀ ਹੈ, ਤੁਹਾਨੂੰ ਉਹਦੇ ਆ ਸਾਰੀ ਸਮੱਗਰੀ ਜਿਹੜੀ ਚਾਹੀਦੀ ਹੈ ਉਹ ਦੇ ਸਕਦੀ ਹੈ। ਵੀਡੀਓ ਦੇ ਨਾਲ ਬਣੇ ਰਹੋ, ਆਉਣ ਵਾਲੇ ਹਿੱਸੇ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹਨੂੰ ਚਲਾਉਣਾ ਕਿਵੇਂ ਹੈ, ਸਾਰਾ ਸਿਖਾ ਕੇ ਜਾਊਂਗਾ ਅੱਜ ਤੁਹਾਨੂੰ, ਐਵੇਂ ਨਹੀਂ ਤੁਹਾਡਾ ਟਾਈਮ ਬਰਬਾਦ ਕਰਦਾ। ਤਾਂ ਵੀਡੀਓ ਦੇ ਨਾਲ ਬਣੇ ਰਹੋ ਤੇ ਨਾਲ ਲੱਗਦੀ ਉਸ ਵੀਡੀਓ ਨੂੰ ਕਰ ਦਿਓ ਸ਼ੇਅਰ। ਜੇਕਰ ਤੁਸੀਂ ਆਏ ਹੋ ਨਵੇਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਅੱਗੇ ਚੱਲਦੇ ਹਾਂ। ਤਾਂ ਅੱਗੇ ਜਿਹੜਾ ਹੈਗਾ ਜਿਵੇਂ ਹੁਣ ਬੱਚਿਆਂ ਨੂੰ ਹੁੰਦੀ ਹੈ ਸਿੱਖਿਆ ਦੇ ਵਿੱਚ ਸਹਾਇਤਾ ਚਾਹੀਦੀ ਹੁੰਦੀ ਹੈ, ਹੋਮਵਰਕ ਕਰਨਾ ਹੋਵੇ, ਕੋਈ ਕਨਸੈਪਟ ਨਾ ਸਮਝ ਆਉਂਦਾ ਹੋਵੇ, ਤਾਂ ਉਹਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਇਹ ਤੁਹਾਨੂੰ ਸਮਝਾ ਸਕਦੀ ਆ। ਕੱਲੀ ਕੱਲੀ ਚੀਜ਼ ਸਮਝਾਂਗੇ ਆਪਾਂ। ਉਸ ਤੋਂ ਬਾਅਦ ਜਿਹੜਾ ਹੈਗਾ ਜਿਵੇਂ ਕਿਸੇ ਗ੍ਰਾਹਕ ਦੀ ਸਹਾਇਤਾ ਕਰਨੀ ਹੈ, ਉੱਥੇ ਵੀ ਇਹਨੂੰ ਜਿਹੜਾ ਹੈਗਾ ਕਸਟਮਰ ਕੇਅਰ ਅਸਿਸਟੈਂਟ ਦੇ ਤੌਰ ਤੇ ਵੀ ਇਹਨੂੰ ਜਿਹੜਾ ਹੈਗਾ ਵਰਤਿਆ ਜਾ ਸਕਦਾ। ਜਿਵੇਂ ਹੁਣ ਆਪਾਂ ਕਸਟਮਰ ਕੇਅਰ ਤੇ ਉੱਥੇ ਗੱਲ ਕਰਦੇ ਹਾਂ, ਫੋਨ ਲਗਾ ਕੇ ਅੱਗੇੋਂ ਕੋਈ ਕਸਟਮਰ ਕੇਅਰ ਐਗਜ਼ੈਕਟਿਵ ਜਿਹੜਾ ਹੈਗਾ ਫੋਨ ਚੱਕਦਾ ਤੇ ਉਹ ਸੁਣਦਾ ਤੇ ਸਾਡੀ ਗੱਲ ਦਾ ਜਵਾਬ ਦਿੰਦਾ। ਇਸੇ ਤਰ੍ਹਾਂ ਆਪਾਂ ਇਸੇ ਤੋਂ ਵੀ ਜਵਾਬ ਲੈ ਸਕਦੇ ਹੈਗੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਜੇਕਰ ਸਾਨੂੰ ਹੋਵੇ ਮਨੋਰੰਜਨ ਦੀ ਲੋੜ, ਜਾਂ ਸਾਨੂੰ ਕੋਈ ਮਨੋਰੰਜਨ ਵਾਸਤੇ ਸਾਡਾ ਸਾਥੀ ਚਾਹੀਦਾ ਹੈਗਾ, ਤਾਂ ਉਹਦੇ ਵਿੱਚ ਫਨ ਵੀ ਕਰਦੀ ਆ, ਸੋਸ਼ਲ ਇੰਗੇਜਮੈਂਟ ਦੇ ਵਾਸਤੇ ਵੀ ਤੁਹਾਨੂੰ ਕਾਫੀ ਕੁਛ ਜਿਹੜਾ ਹੈਗਾ ਇਹ ਗਾਈਡ ਕਰ ਸਕਦੀ ਆ। ਬਹੁਤ ਹੀ ਵਧੀਆ ਟੂਲ ਆ। ਮੈਂ ਸੋਚਦਾ ਹੁੰਦਾ ਸੀਗਾ ਵੀ ਪੰਜਾਬੀ 'ਚ ਅਸੀਂ ਪਿੱਛੇ ਰਹਿ ਜਾਂਗੇ, ਪਛੜ ਜਾਂਗੇ, ਪਰ ਨਾ, ਇਹ ਅਸਲ ਦੇ ਵਿੱਚ ਕਿਤੇ ਦੀ ਕਿਤੇ ਪਹੁੰਚ ਗਈ, ਪੰਜਾਬੀ ਦੇ ਵਿੱਚ ਆ ਗਈ। ਮੈਨੂੰ ਤਾਂ ਬੜੀ ਖੁਸ਼ੀ ਹੋਈ ਜਿਸ ਦਿਨ ਮੈਨੂੰ ਪਤਾ ਲੱਗਿਆ ਵੀ ਇਹ ਪੰਜਾਬੀ 'ਚ ਵੀ ਕੰਮ ਕਰਦੀ ਹੈ। ਤਾਂ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਵੀਡੀਓ ਬਣਾ ਕੇ ਦੱਸੀ ਜਾਵੇ। ਤਾਂ ਕੋਈ ਮਾਨਸਿਕ ਹੈਲਪ ਚਾਹੀਦੀ ਹੈ ਸਾਨੂੰ ਮਾਨਸਿਕ ਸਿਹਤ ਵਾਸਤੇ, ਹੈ ਨਾ, ਸਾਡੇ ਕਾਮਿੰਗ ਡਾਇਲੌਗ, ਮਤਲਬ ਮਨ ਨੂੰ ਖੁਸ਼ੀ ਦੇਣ ਵਾਲੇ ਜਿਹੜੇ ਹੈਗੀਆਂ ਗੱਲਾਂ ਬਾਤਾਂ ਸਾਡੇ ਨਾਲ ਕਰ ਸਕਦੀ ਹੈ। ਮਾਈਂਡਫੁਲਨੈਸ ਐਕਸਰਸਾਈਜ਼ ਵਾਸਤੇ ਵੀ ਜਿਹੜਾ ਹੈਗਾ ਸਾਨੂੰ ਕੋਈ ਪ੍ਰੈਕਟਿਸ ਚਾਹੀਦੀ ਹੈਗੀ ਆ, ਸਾਨੂੰ ਦਿਮਾਗ ਨੂੰ ਤੇਜ਼ ਕਰਨ ਵਾਸਤੇ ਕੋਈ ਚੀਜ਼ ਸਿੱਖਣੀ ਆ ਅਸੀਂ, ਤਾਂ ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਸਿਖਾ ਸਕਦੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਹੁਣ ਗੱਲ ਆਉਂਦੀ ਹੈਗੀ ਆ ਇਹਨੂੰ ਵਰਤਣ ਦੀ। ਤਾਂ ਆਪਾਂ ਇਹਨੂੰ ਵਰਤਣਾ ਕਿਵੇਂ ਹੈ, ਇਹ ਤੁਹਾਨੂੰ ਅੱਜ ਸਿਖਾਉਣੇ ਆ। ਤਾਂ ਇੱਥੇ ਤੁਹਾਨੂੰ ਜਿਹੜਾ ਹੈਗਾ ਇਹ ਵੀਡੀਓ ਨਜ਼ਰ ਆ ਰਹੀ ਹੈਗੀ ਆ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੇ ਵਿੱਚ ਇਹ ਦੋ ਐਪਲੀਕੇਸ਼ਨਾਂ ਕਰ ਲੈਣੀਆਂ ਇੰਸਟਾਲ। ਪਹਿਲੀ ਹੈਗੀ ਹੈ ChatGPT, ਤੁਹਾਨੂੰ ਨਜ਼ਰ ਆ ਰਹੀ ਹੈ ਸਕਰੀਨ ਤੇ, ਤੇ ਦੂਸਰੀ ਹੈਗੀ ਹੈ ਜੈਮੀਨਾਈ। ਦੋਨਾਂ ਤੋਂ ਕੰਮ ਕਰਵਾ ਕੇ ਦੇਣੇ ਆਪਾਂ। ਤਾਂ ਹੁਣ ਇਸ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਸਾਈਨ ਅਪ। ਸਾਈਨ ਅਪ ਜਿਹੜਾ ਹੈਗਾ ਤੁਸੀਂ ਗੂਗਲ ਦੇ ਨਾਲ ਵੀ ਕਰ ਸਕਦੇ ਹੋ। ਲੌਗਇਨ ਕਰਨ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਇੱਥੇ ਪਹੁੰਚੋਗੇ। ਤਾਂ ਇੱਥੇ ਪਹੁੰਚਣ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਦੇਖੋਗੇ ਵੀ ਜਿਹੜਾ ਹੈਗਾ ਇਸ ਦੇ ਵਿੱਚ ਸੱਜੇ ਹੱਥ ਨੀਚੇ ਇੱਕ ਮਾਈਕ ਹੈ ਤੇ ਮਾਈਕ ਦੇ ਨਾਲ ਹੀ ਇੱਕ ਕਾਲੇ ਜਿਹੇ ਰੰਗ ਦਾ ਬਟਨ ਬਣਿਆ ਹੋਇਆ, ਉਹਨੂੰ ਲੈਣਾ ਤੁਸੀਂ ਦੱਬ। ਜਦੋਂ ਉਹ ਤੁਹਾਨੂੰ ਕੁਝ ਪਰਮਿਸ਼ਨ ਮੰਗੇਗੀ ਤਾਂ ਤੁਸੀਂ ਉਹਨੂੰ ਕੰਟੀਨਿਊ ਕਰ ਦੇਣਾ। ਕੰਟੀਨਿਊ ਕਰਨ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਤੋਂ ਜਿਹੜੀਆਂ ਹੈਗੀਆਂ,
Hi there. I just want to share how thrilled I am to work with you, and I can't wait to get started. So, what's the game plan?
ਹਾਂ, ਇਸ ਦੇ ਵਿੱਚ ਜਿਹੜਾ ਹੈਗਾ ਆ ਤੁਸੀਂ ਅਲੱਗ-ਅਲੱਗ ਆਵਾਜ਼ਾਂ ਜਿਵੇਂ
Hi there. Nice to meet you. I'm excited.
Hey, it's great to meet you.
Let's get started.
ਹਾਂ ਆਵਾਜ਼ ਆਵਾਜ਼ ਚੁਣ ਲੈਣੀ ਆ। ਆਵਾਜ਼ ਚੁਣਨ ਤੋਂ ਬਾਅਦ ਇਹਨੂੰ ਕਰ ਦੇਣਾ ਡਨ। ਲਓ ਜੀ, ਹੁਣ ਮੈਜਿਕ ਹੋ ਗਿਆ start.
I'm here. How can I help?
ਆਪਾਂ ਪੰਜਾਬੀ 'ਚ ਗੱਲ ਕਰੀਏ।
ਹਾਂਜੀ, ਬਿਲਕੁਲ, ਅਸੀਂ ਪੰਜਾਬੀ 'ਚ ਗੱਲ ਕਰ ਸਕਦੇ ਹਾਂ। ਦੱਸੋ, ਤੁਹਾਨੂੰ ਕੀ ਜਾਣਨਾ?
ਅਸਲ 'ਚ ਮੈਂ ਇਹ ਪੁੱਛਣਾ ਸੀਗਾ ਵੀ ਮੈਨੂੰ ਬੜੀ ਖੁਸ਼ੀ ਹੋਈ ਵੀ ChatGPT ਜਿਹੜੀ ਹੈਗੀ ਆ ਹੁਣ ਵੌਇਸ ਵਰਜ਼ਨ ਦੇ ਵਿੱਚ ਵੀ ਗੱਲ ਕਰ ਸਕਦੀ ਹੈ।
ਜੀ ਹਾਂ, ਹੁਣ ਅਸੀਂ ਗੱਲ ਕਰ ਵੀ ਸਕਦੇ ਹਾਂ। ਇਹ ਵਾਕਈ ਬਹੁਤ ਚੰਗੀ ਗੱਲ ਹੈ। ਇਸ ਨਾਲ ਸਾਡੀ ਗੱਲਬਾਤ ਹੋਰ ਵੀ ਰੋਮਾਂਚਕ ਹੋ ਜਾਵੇਗੀ।
ਅੱਛਾ, ਮੈਂ ਤੁਹਾਡੇ ਤੋਂ ਕੀ ਕੀ ਕੰਮ ਲੈ ਸਕਦਾ?
ਤੁਸੀਂ ਮੈਨੂੰ ਕਈ ਤਰ੍ਹਾਂ ਦੇ ਕੰਮਾਂ ਲਈ ਵਰਤ ਸਕਦੇ ਹੋ, ਜਿਵੇਂ ਕਿ ਜਾਣਕਾਰੀ ਲੈਣ ਲਈ, ਮਦਦ ਲਈ ਜਾਂ ਫਿਰ ਕਿਸੇ ਵਿਸ਼ੇ ਤੇ ਗੱਲਬਾਤ ਕਰਨ ਲਈ। ਤੁਸੀਂ ਸਵਾਲ ਪੁੱਛ ਸਕਦੇ ਹੋ, ਚਾਹੇ ਉਹ ਕਿਸੇ ਵੀ ਵਿਸ਼ੇ ਤੇ ਹੋਣ।
ਅੱਛਾ, ਅਸਲ ਦੇ ਵਿੱਚ ਤੁਸੀਂ ਮੇਰੀ ਐਜੂਕੇਸ਼ਨ ਦੇ ਵਿੱਚ ਕਿਵੇਂ ਸਹਾਇਤਾ ਕਰ ਸਕਦੇ ਹੋ?
ਮੈਂ ਤੁਹਾਡੇ ਸਵਾਲਾਂ ਦੇ ਜਵਾਬ ਦੇ ਕੇ, ਕੰਪਲੈਕਸ ਕਨਸੈਪਟ ਨੂੰ ਸਮਝਾ ਕੇ ਜਾਂ ਹੋਰ ਰਿਸੋਰਸਸ ਦੀ ਸਲਾਹ ਦੇ ਸਕਦੀ ਹਾਂ। ਜੇ ਤੁਸੀਂ ਕਿਸੇ ਖਾਸ ਵਿਸ਼ੇ ਤੇ ਜਾਣਕਾਰੀ ਚਾਹੁੰਦੇ ਹੋ ਜਾਂ ਕੁਝ ਸਮਝ ਨਹੀਂ ਆ ਰਿਹਾ।
ਅੱਛਾ, ਠੀਕ ਹੈ। ਅਸਲ ਦੇ ਵਿੱਚ ਮੈਂ ਇਉਂ ਪੁੱਛਣਾ ਸੀਗਾ ਵੀ ਤੂੰ ਡਰਾਈਵਿੰਗ ਦੇ ਵਿੱਚ ਜਿਹੜਾ ਹੈਗਾ ਮੇਰੀ ਸਹਾਇਤਾ ਕਰ ਸਕਦੇ ਹੋ ਕਿਤੇ?
ਜੀ, ਮੈਂ ਤੁਹਾਨੂੰ ਡਰਾਈਵਿੰਗ ਦੇ ਬਾਰੇ ਆਈਡੀਆ ਦੇ ਸਕਦਾ, ਜਿਵੇਂ ਕਿ ਸੇਫਟੀ ਟਿਪਸ, ਟ੍ਰੈਫਿਕ ਕੋਈ ਗੱਲ ਨਹੀਂ, ਤੁਸੀਂ ਜੜੇ ਬਿਨਾਂ ਡਰਾਈਵ ਲੈਣ ਜਾਂ ਕੁਝ ਟਿਪਸ ਲੈਣ ਤਾਂ ਮੈਂ ਮਦਦ ਕਰ ਸਕਦਾ। ਡਰਾਈਵਿੰਗ ਸੇਫਟੀ, ਟ੍ਰੈਫਿਕ ਨਿਯਮ ਜਾਂ ਕਾਰ ਦੀ ਦੇਖਭਾਲ ਬਾਰੇ ਕੁਝ ਵੀ ਪੁੱਛੋ।
ਅੱਛਾ, ਮੈਂ ਕਾਰ ਚਲਾਉਣੀ ਸਿੱਖਣੀ ਹੈ, ਕੀ ਕਰਨਾ ਚਾਹੀਦਾ ਭਲਾ ਮੈਨੂੰ?
ਕਾਰ ਚਲਾਉਣੀ ਸਿੱਖਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਡਰਾਈਵਿੰਗ ਸਕੂਲ ਜਾਂ ਪ੍ਰੋਫੈਸ਼ਨਲ ਇੰਸਟ੍ਰਕਟਰ ਕੋਲੋਂ ਸਬਕ ਲੈਣਾ ਚਾਹੀਦਾ ਹੈ। ਫਿਰ ਤੁਹਾਨੂੰ ਕਾਰ ਦੇ ਬੇਸਿਕ ਨਿਯਮ ਸਿੱਖਣੇ ਚਾਹੀਦੇ ਹਨ, ਜਿਵੇਂ ਕਿ ਸਟੀਅਰਿੰਗ, ਐਕਸੈਲਰੇਟਰ ਤੇ ਬ੍ਰੇਕ ਦਾ ਸਹੀ ਉਪਯੋਗ ਕਰ ਸਕਦੇ ਹੋ, ਅਤੇ ਸੁਰੱਖਿਅਤ ਡਰਾਈਵਿੰਗ ਦੇ ਨਿਯਮਾਂ ਨੂੰ ਹਮੇਸ਼ਾ ਯਾਦ ਰੱਖੋ।
ਅੱਛਾ, ਅਸਲ ਦੇ ਵਿੱਚ ਅੱਜ ਨਾ ਮੇਰਾ ਕੁਛ ਵਧੀਆ ਜਿਹਾ ਭੋਜਨ ਖਾਣ ਨੂੰ ਦਿਲ ਕਰਦਾ ਸੀ। ਸਭ ਤੋਂ ਵਧੀਆ ਜਿਹੜੀ ਕੋਈ ਪੰਜਾਬੀ ਖਾਣਾ ਜਿਹੜਾ ਹੈਗਾ, ਉਹਦੇ ਬਾਰੇ ਦੱਸ ਸਕਦੇ ਹੋ ਮੈਨੂੰ, ਕਿਹੜਾ ਵਧੀਆ ਪੰਜਾਬੀ ਖਾਣਾ?
ਪੰਜਾਬੀ ਖਾਣਾ ਬਹੁਤ ਸਵਾਦਿਸ਼ਟ ਹੁੰਦਾ ਹੈ। ਤੁਸੀਂ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ, ਪਨੀਰ ਬਟਰ ਮਸਾਲਾ, ਛੋਲੇ ਭਟੂਰੇ ਜਾਂ ਦਾਲ ਮੱਖਣੀ ਨਾਲ ਨਾਨ ਜ਼ਰੂਰ ਖਾ ਸਕਦੇ ਹੋ। ਇਹ ਸਾਰੇ ਵਿਅੰਜਨ ਬਹੁਤ ਪ੍ਰਸਿੱਧ ਹਨ ਅਤੇ ਬਹੁਤ ਮਜ਼ੇਦਾਰ ਵੀ ਹਨ।
ਅੱਛਾ, ਸਾਗ ਕਿਵੇਂ ਬਣਦਾ, ਮਾੜਾ ਜਿਹਾ ਦੱਸੋਗੇ?
ਸਰਸੋਂ ਦਾ ਸਾਗ ਬਣਾਉਣ ਲਈ ਸਭ ਤੋਂ ਪਹਿਲਾਂ ਸਰਸੋਂ, ਬਥੂਆ ਤੇ ਮੱਕੀ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਬਾਰੀਕ ਕੱਟ ਲਓ। ਫਿਰ ਇਹਨਾਂ ਨੂੰ ਪਾਣੀ ਨਾਲ ਉਬਾਲ ਲਓ। ਇੱਕ ਕੜਾਹੀ ਵਿੱਚ ਘੀ ਗਰਮ ਕਰਕੇ ਅਦਰਕ, ਲਸਣ ਅਤੇ ਪਿਆਜ਼ ਦਾ ਤੜਕਾ ਲਗਾਓ। ਫਿਰ ਉਸ ਵਿੱਚ ਸਰਸੋਂ ਦੇ ਪੱਤੇ ਤੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਪਕਾਓ। ਇਹ ਸਾਦਾ ਪਰ ਵਿਹੁੰਦਾ ਖਾਣਾ ਬਹੁਤ ਸਵਾਦ ਹੁੰਦਾ ਹੈ।
ਅੱਛਾ, ਪਹਿਲਾਂ ਤਾਂ ਮੈਨੂੰ ਇਉਂ ਦੱਸ ਵੀ ਪੰਜਾਬੀ ਦੇ ਵਿੱਚ ਨਾ ਸਰਸੋਂ ਨਹੀਂ ਹੁੰਦੀ ਹੈ, ਸਰਸੋਂ ਹਿੰਦੀ 'ਚ ਹੁੰਦੀ ਹੈ, ਪੰਜਾਬੀ ਦੇ ਵਿੱਚ ਹੁੰਦੀ ਹੈ ਸਰੋਂ।
ਸਹੀ ਕਿਹਾ, ਪੰਜਾਬੀ ਵਿੱਚ ਸਰੋਂ ਕਹਿੰਦੇ ਹਨ। ਸਰੋਂ ਦੇ ਪੱਤਿਆਂ ਦਾ ਸਾਗ ਬਹੁਤ ਚੰਗਾ ਬਣਦਾ ਹੈ।
ਤੇ ਫਿਰ ਸਰੋਂ ਕਹਿ ਨਾ ਤੂੰ, ਸਰਸੋਂ ਕਾਹਤੋਂ ਕਹਿੰਦੀ ਆ?
ਤੁਹਾਡੀ ਜੀ ਹਾਂ, ਪੰਜਾਬੀ ਵਿੱਚ ਸਰੋਂ ਹੀ ਕਹਿੰਦੇ ਹਨ, ਸਰਸੋਂ ਹਿੰਦੀ ਵਿੱਚ ਕਹਿੰਦੇ ਹਨ। ਮੈਨੂੰ ਖੁਸ਼ੀ ਹੈ ਕਿ ਤੁਸੀਂ ਇਹ ਦਰੁਸਤ ਕੀਤਾ।
ਅੱਛਾ ਅੱਛਾ, ਚਲੋ ਠੀਕ ਆ, ਅੱਗੇ ਤੋਂ ਖਿਆਲ ਰੱਖੀ ਚੰਗਾ। ਤੇ ਅੱਛਾ, ਹਾਂ, ਮੇਰਾ ਖਿਆਲ ਪੂਰਾ ਵਧੀਆ ਮੈਂ ਤਾਂ ਰੱਖਦਾ ਗਾ।
ਤੁਸੀਂ ਵੀ ਆਪਣਾ ਖਿਆਲ ਰੱਖੋ।
ਤੇ ਮੈਨੂੰ ਇਉਂ ਦੱਸਿਓ ਵੀ ਮੈਨੂੰ ਨਾ ਕੋਈ ਅ, ਵਧੀਆ ਜਿਹਾ ਕੰਸੈਪਟ ਸਮਝਾਓ ਜੀਓਗ੍ਰਾਫੀ ਦਾ, ਜਿਹੜਾ ਸਭ ਤੋਂ ਵਧੀਆ ਬੱਚਿਆਂ ਨੂੰ ਡਿਫੀਕਲਟ ਲੱਗਦਾ ਹੈ, ਤੇ ਉਹਨੂੰ ਆਪਾਂ ਵਧੀਆ ਤਰੀਕੇ ਨਾਲ ਕਿਵੇਂ ਸਮਝਾ ਸਕਦੇ ਹਾਂ। ਪਹਿਲਾਂ ਤਾਂ ਡਿਫੀਕਲਟ ਕੰਸੈਪਟ ਦੱਸੋ ਕੋਈ, ਜਿਹੜਾ ਔਖਾ ਜਾਂ ਅ, ਜਿਹੜਾ ਹੈਗਾ ਵਿਸ਼ਾ ਹੈ ਕੋਈ, ਉਹ ਸਮਝਾਓ ਪਹਿਲਾਂ।
ਜੀ, ਜਿਓਮੈਟਰੀ ਵਿੱਚ ਅਕਸਰ ਬੱਚਿਆਂ ਨੂੰ ਪਲੇਟ ਟੈਕਟੋਨਿਕਸ ਬਹੁਤ ਮੁਸ਼ਕਲ ਲੱਗਦਾ ਹੈ। ਪਲੇਟ ਟੈਕਟੋਨਿਕਸ ਦੀ ਸੌਖੀ ਵਿਆਖਿਆ ਇਹ ਹੈ, ਧਰਤੀ ਦੀ ਸਤ੍ਹਾ ਕਈ ਵੱਡੀਆਂ ਪਲੇਟਾਂ ਵਿੱਚ ਵੰਡਿਆ ਹੋਇਆ ਹੈ, ਜੋ ਜੇ ਤੁਹਾਡੀਆਂ ਕੁਝ ਪਲੇਟਾਂ ਇੱਕ ਦੂਜੇ ਨਾਲ ਟਕਰਾਉਂਦੀਆਂ ਹਨ ਤਾਂ ਪਹਾੜ ਬਣਦੇ ਹਨ। ਜੇ ਇੱਕ ਦੂਜੇ ਤੋਂ ਦੂਰ ਹੁੰਦੀਆਂ ਹਨ ਤਾਂ ਮਹਾਸਾਗਰ ਪੈਦਾ ਹੁੰਦੇ ਹਨ। ਇਹ ਸਿਰਫ ਸੌਖਾ ਜਿਹਾ ਤਰੀਕਾ ਹੈ ਪਲੇਟ ਟੈਕਟੋਨਿਕਸ ਨੂੰ ਸਮਝਾਉਣ ਦਾ।
ਅਸਲ 'ਚ ਨਾ ਮੈਂ ਇੱਕ ਅ, ਸਮਾਨ ਖਰੀਦਿਆ ਸੀਗਾ ਔਨਲਾਈਨ, ਤੇ ਉਹ ਸਮਾਨ ਦੇ ਵਿੱਚ ਮੈਨੂੰ ਆ ਗਈ ਸਮੱਸਿਆ, ਤੇ ਉਹ ਸਮੱਸਿਆ ਜਿਹੜੀ ਹੈਗੀ ਆ ਹੁਣ ਕਿਵੇਂ ਹੱਲ ਹੋ ਸਕਦਾ, ਉਹਦਾ ਕੋਈ ਹੈਗਾ ਕੋਈ ਤਰੀਕਾ ਹੱਲ ਕਰਵਾਉਣ ਦਾ ਉਹਦਾ?
ਉਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਉਸ ਵੈਬਸਾਈਟ ਜਾਂ ਵਿਕਰੇਤਾ ਦੇ ਗਾਹਕ ਸੇਵਾ ਨਾਲ ਸੰਪਰਕ ਕਰੋ ਜਿੱਥੋਂ ਤੁਸੀਂ ਸਮਾਨ ਖਰੀਦਿਆ ਸੀ। ਆਮ ਤੌਰ ਤੇ ਇੱਕ ਵਾਪਸੀ ਜਾਂ ਐਕਸਚੇਂਜ ਨੀਤੀ ਹੁੰਦੀ ਹੈ। ਤੁਸੀਂ ਉਹਨਾਂ ਨੂੰ ਅੱਗੇ ਲੈਣ ਵਾਸਤੇ ਦਿਸ਼ਾ ਨਿਰਦੇਸ਼ ਦੇਣਗੇ।
ਅੱਛਾ, ਮੈਂ ਨਾ ਥੋੜਾ ਜਿਹਾ ਹੁਣ ਇਕੱਲਾ ਜਿਹਾ ਬੈਠਾ ਸੀਗਾ ਤੇ ਕੋਈ ਵਧੀਆ ਸੋਹਣਾ ਜਿਹਾ ਹਾਸੇ ਜਿਹੇ ਵਾਲਾ ਗਾਣਾ ਸੁਣਾਓ ਕੋਈ ਮੈਨੂੰ।
ਮੈਂ ਮਾਫ਼ ਕਰਨਾ, ਮੈਂ ਗਾਣੇ ਗਾ ਨਹੀਂ ਸਕਦਾ, ਪਰ ਮੈਂ ਤੁਹਾਨੂੰ ਕੋਈ ਵਧੀਆ ਗਾਣਾ ਸੁਣਾਉਣ ਦੀ ਸਿਫਾਰਿਸ਼ ਕਰ ਸਕਦਾ ਹਾਂ। ਤੁਸੀਂ ਗੁਰਦਾਸ ਮਾਨ ਦਾ ਗਾਣਾ ਸੁਣ ਸਕਦੇ ਹੋ। ਇਹ ਦੋਵੇਂ ਗਾਣੇ ਬਹੁਤ ਹੀ ਵਧੀਆ ਹਨ।
ਕਿਹੜੇ ਕਿਹੜੇ ਗਾਣੇ, ਦੁਬਾਰਾ ਦੱਸਿਓ।
ਗੁਰਦਾਸ ਮਾਨ ਦਾ ਚੱਲਾ ਇੱਕ ਬਹੁਤ ਹੀ ਪ੍ਰਸਿੱਧ ਅਤੇ ਪਿਆਰਾ ਗਾਣਾ ਹੈ ਜੋ ਪੰਜਾਬੀ ਲੋਕ ਸੰਗੀਤ ਦੀ ਰੂਹ ਨੂੰ ਦਰਸਾਉਂਦਾ ਹੈ। ਇਹ ਗਾਣਾ ਸੁਣਨ ਵਿੱਚ ਬਹੁਤ ਸੋਹਣਾ ਹੈ ਅਤੇ ਵਿਚਾਰਾਂ ਨੂੰ ਗਹਿਰਾਈ ਨਾਲ ਛੂਹ ਲੈਂਦਾ ਹੈ।
ਸਤਿੰਦਰ ਸਰਤਾਜ ਬਾਰੇ ਕੀ ਖਿਆਲ ਹੈ?
ਸਰਿੰਦਰ ਸਰਤਾਜ ਇੱਕ ਬਹੁਤ ਹੀ ਵਧੀਆ ਗਾਇਕ ਹਨ। ਉਹਨਾਂ ਦੀ ਆਵਾਜ਼ ਬਹੁਤ ਖੂਬਸੂਰਤ ਹੈ ਅਤੇ ਉਹਨਾਂ ਦੇ ਗਾਣੇ ਬਹੁਤ ਲੋਕਪ੍ਰਿਯ ਹਨ। ਉਹ ਆਪਣੇ ਗਾਣਿਆਂ ਨਾਲ ਪੰਜਾਬੀ ਸੰਗੀਤ ਵਿੱਚ ਇੱਕ ਖਾਸ ਥਾਂ ਬਣਾਈ ਹੋਈ ਹੈ।
ਅੱਛਾ, ਮੈਨੂੰ ਅ, ਦੋ ਕੁ ਗੱਲਾਂ ਦੱਸਿਓ ਵੀ ਅ, ਰਿਸ਼ਤਿਆਂ ਨੂੰ ਕਿਵੇਂ ਸੁਧਾਰਿਆ ਜਾ ਸਕਦਾ ਜੇ ਕੋਈ ਰਿਸ਼ਤਿਆਂ ਦੇ ਵਿੱਚ ਸਮੱਸਿਆ ਆ ਜਾਏ ਤਾਂ ਰਿਸ਼ਤਿਆਂ ਨੂੰ ਵਧੀਆ ਮ- ਮਤਲਬ ਕਿ ਸਿਹਤਮੰਦ ਰਿਸ਼ਤੇ ਜਿਹੜੇ ਹੈਗੇ ਆ, ਕਿਵੇਂ ਖੜੇ ਕੀਤੇ ਜਾ ਸਕਦੇ ਆ?
ਰਿਸ਼ਤੇ ਸਿਹਤਮੰਦ ਬਣਾਉਣ ਲਈ ਸਭ ਤੋਂ ਜ਼ਰੂਰੀ ਹੈ ਸੰਚਾਰ। ਇੱਥੇ ਤੁਹਾਨੂੰ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਹੈ। ਦੂਜਾ, ਸਨਮਾਨ ਦਿਖਾਉਣਾ, ਜਦੋਂ ਤੁਸੀਂ ਦੂਸਰੇ ਦੀਆਂ ਭਾਵਨਾਵਾਂ ਅਤੇ ਵਿਚਾਰਾਂ ਦਾ ਆਦਰ ਕਰਦੇ ਹੋ। ਤੀਜਾ, ਸਮਾਂ ਸੰਗੀਤ ਰਿਸ਼ਤਿਆਂ ਵਿੱਚ ਸਮਾਂ ਲਗਾਉਣ ਅਤੇ ਮਜ਼ਬੂਤ ਕਰਨ ਲਈ ਕਾਫੀ ਮਦਦਗਾਰ ਹੋ ਸਕਦੀਆਂ ਹਨ।
ਠੀਕ ਹੈ। ਅਸਲ ਦੇ ਵਿੱਚ ਅ, ਇੱਕ ਗੱਲ ਮੈਨੂੰ ਹੋਰ ਦੱਸਿਓ ਵੀ ਮੈਂ ਅ, ਜਿਹੜਾ ਹੈਗਾ ਆਪਣੇ ਦਿਮਾਗ ਨੂੰ ਕਿਵੇਂ ਵਧੀਆ ਬਿਹਤਰ ਬਣਾ ਸਕਦਾ, ਜਾਣੀ ਕਿ ਅ, ਜਿਹੜੀ ਅ, ਯਾਦ ਕਰਨ ਦੀ ਸ਼ਕਤੀ ਹੈ, ਜਿਹਨੂੰ ਮੈਮਰੀ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ, ਉਸ ਨੂੰ ਮਤਲਬ ਕਿ ਅ, ਕਿਵੇਂ ਵਧਾਇਆ ਜਾ ਸਕਦਾ, ਕੋਈ ਉਹਦੀਆਂ ਦੋ ਚਾਰ ਗੱਲਾਂ ਸਮਝਾਓ ਮੈਨੂੰ।
ਆਪਣੀ ਯਾਦ ਸ਼ਕਤੀ ਨੂੰ ਬਿਹਤਰ ਬਣਾਉਣ ਲਈ ਪਹਿਲਾ, ਨਿਯਮਿਤ ਅਭਿਆਸ ਕਰੋ, ਜਿਸ ਨਾਲ ਮਗਜ਼ ਦੀ ਕਾਰਗੁਜ਼ਾਰੀ ਵੱਧਦੀ ਹੈ। ਦੂਜਾ, ਸਹੀ ਪੋਸ਼ਣ, ਖਾਸ ਕਰਕੇ ਓਮੇਗਾ ਤਿੰਨ ਫੈਟੀ ਐਸਿਡਸ ਜੋ ਮਗਜ਼ ਲਈ ਵਧੀਆ ਹਨ। ਤੀਜਾ, ਨਿਯਮਿਤ ਕਸਰਤ, ਜਿਸ ਨਾਲ ਖੂਨ ਦੀ ਗਤੀ ਤੇਜ਼ ਹੁੰਦੀ ਹੈ ਅਤੇ ਮਗਜ਼ ਤੰਦਰੁਸਤ ਰਹਿੰਦਾ ਹੈ।
ਅੱਛਾ, ਚੱਲ ਮੈਨੂੰ ਇਉਂ ਦੱਸ ਵੀ chat G P T ਬਹੁਤ ਵਧੀਆ ਕੰਮ ਕਰਦੀ ਆ, ਕੋਈ ਆਪਦੇ ਵਾਸਤੇ ਵਧੀਆ ਜੀ ਅ, ਕਵਿਤਾ ਸੁਣਾ ਮੈਨੂੰ।
ਮੈਂ ਕਵਿਤਾ ਨਹੀਂ ਗਾ ਸਕਦਾ, ਪਰ ਮੈਂ ਤੁਹਾਨੂੰ ਇੱਕ ਛੋਟੀ ਕਵਿਤਾ ਸੁਣਾ ਸਕਦਾ ਹਾਂ।
ਸੁਣਾਓ।
ਪਿਆਰ ਦਾ ਸੁਮੇਲ ਹੈ, ਨਹੂ ਦੀ ਲਹਿਰ, ਨਹੂ ਦੀ ਨੀਲੇ, ਨੂੰਹ ਦੀ ਰੀਤ ਹੈ, ਚੰਦ ਦੀ ਚਾਨਣ, ਤਾਰੇ ਦੀ ਜ਼ਮਕ। ਕਿਵੇਂ ਲੱਗੀ ਇਹ ਕਵਿਤਾ?
ਥੋੜ੍ਹੀ ਜਿਹੀ ਸੁਧਾਰ ਕੇ ਦੁਬਾਰਾ ਸੁਣਾਓ, ਥੋੜ੍ਹੀਆਂ ਜਿਹੀਆਂ ਗਲਤੀਆਂ ਸੀ।
ਸੁਧਾਰ ਲਈ ਧੰਨਵਾਦ। ਚਲੋ ਫਿਰ ਤੋਂ ਕੋਸ਼ਿਸ਼ ਕਰਦੇ ਹਾਂ। ਪਿਆਰ ਦਾ ਸੁਮੇਲ, ਸੁਹਾਵਣੀ ਇੱਕ ਕਵਿਤਾ, ਸਮਾਂ ਦੀ ਗੂੰਜ, ਨਦੀ ਦੀ ਚਮਕ। ਹੁਣ ਕਿਵੇਂ ਲੱਗੀ ਹੈ?
ਇਹ ਪਹਿਲਾਂ ਤਾਂ ਸਮਾਂ ਜਿਹੜਾ ਹੈਗਾ, ਸਮਾਂ ਨਹੀਂ ਕਹਿਣਾ ਇੱਥੇ, ਤੂੰ ਸ- ਇਹਨੂੰ ਕਹਿਣਾ ਸਮੇਂ ਦੀ।
ਸਹੀ ਕਿਹਾ। ਚਲੋ ਹੁਣ ਫਿਰ ਤੋਂ ਸੁਣਾਉਂਦੇ ਹਾਂ। ਪਿਆਰ ਦਾ ਸੁਮੇਲ, ਸੁਹਾਵਣੀ ਇੱਕ ਕਵਿਤਾ, ਸਮਾਂ ਦੀ ਗੂੰਜ, ਨਦੀ ਦੀ ਚਮਕ। ਹੁਣ ਕਿਵੇਂ ਲੱਗੀ ਹੈ?
ਸਮਾਂ ਦੀ ਸਮਾਂ ਦੀ ਗੂੰਜ ਨਹੀਂ ਕਹਿਣਾ ਇਹਨੂੰ, ਸਮੇਂ ਦੀ ਗੂੰਜ ਕਹਿਣਾ।
ਮਾਫ਼ ਕਰਨਾ, ਗਲਤ ਮਤ ਲੋਇਆ। ਚਲੋ ਇਸ ਵਾਰ ਠੀਕ ਕਰਦੇ ਹਾਂ। ਪਿਆਰ ਦਾ ਸੁਮੇਲ, ਸੁਹਾਵਣੀ ਇੱਕ ਕਵਿਤਾ, ਸਮੇਂ ਦੀ ਗੂੰਜ, ਨਦੀ ਦੀ ਚਮਕ। ਹੁਣ ਕਿਵੇਂ ਲੱਗੀ ਹੈ?
ਹੋਰ ਕਿਵੇਂ ਲੱਗੀ ਹੈ?
ਬਹੁਤ ਖੂਬ, ਬਹੁਤ ਖੂਬ, ਬਹੁਤ ਬਹੁਤ ਸੋਹਣਾ। ਮਤਲਬ ਕਿ ਨਾਲ ਦੀ ਨਾਲ ਸੁਧਾਰ ਵੀ ਕਰ ਲੈਂਦੇ ਆ, ਬੜੇ ਤੇਜ਼ ਆ ਯਾਰ। ਤੁਹਾਨੂੰ ਬਣਾਇਆ ਕਿਹਨੇ ਆ?
ਮੈਨੂੰ ਓਪਨ A I ਨੇ ਵਿਕਸਿਤ ਕੀਤਾ ਹੈ। ਮੈਂ ਤੁਹਾਡੀ ਮਦਦ ਕਰਨ ਲਈ ਹਮੇਸ਼ਾ ਤਿਆਰ ਹਾਂ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਸਵਾਲ ਜਾਂ ਗੱਲਬਾਤ ਹੋਣ।
ਅੱਛਾ, ਕਿਹੜਾ ਦੇਸ਼ ਕਿਹੜਾ, ਕਿਹੜੇ ਦੇਸ਼ ਚੋਂ ਬਣਾਉਂਦੇ ਆ ਤੈਨੂੰ, ਕਿਹੜੇ ਦੇਸ਼ ਚੋਂ ਚਲਾਉਂਦੇ ਆ?
ਮੈਨੂੰ ਅਮਰੀਕੀ ਕੰਪਨੀ ਓਪਨ A I ਨੇ ਬਣਾਇਆ ਹੈ। ਮੈਂ ਕਈ ਵੱਖ-ਵੱਖ ਸਰਵਰਾਂ ਤੇ ਚੱਲਦਾ ਹਾਂ ਜੋ ਦੁਨੀਆ ਭਰ ਵਿੱਚ ਵਿਆਪਕ ਹਨ। ਇਸ ਲਈ ਮੈਂ ਕਿਸੇ ਇੱਕ ਦੇਸ਼ ਤੱਕ ਸੀਮਿਤ ਨਹੀਂ ਹਾਂ।
ਅੱਛਾ ਅੱਛਾ, ਮੇਰਾ ਨਾਂ ਨਾ ਰਾਮ ਸਿੰਘ ਹੈ, ਤੇ ਰਾਮ ਸਿੰਘ ਨਾਂ ਦਾ ਕੀ ਮਤਲਬ ਹੁੰਦਾ ਹੈਗਾ?
ਰਾਮ ਸਿੰਘ ਪ੍ਰਚਲਿਤ ਨਾਂ ਹੈ, ਜਿਸ ਵਿੱਚ ਰਾਮ ਸੰਸਕ੍ਰਿਤ ਦੇ ਇੱਕ ਪੁਰਾਤਨ ਭਾਰਤੀ ਦੇਵਤਾ ਦੇ ਨਾਂ 'ਚੋਂ ਆਇਆ ਹੈ, ਜਿਸ ਦਾ ਅਰਥ ਹੈ ਆਨੰਦ ਜਾਂ ਸੁੱਖ। ਸਿੰਘ ਸੰਸਕ੍ਰਿਤ ਸ਼ਬਦ ਤੋਂ ਆਇਆ ਹੈ, ਜਿਸ ਦਾ ਮਤਲਬ ਹੈ ਸ਼ੇਰ। ਇਸ ਤਰ੍ਹਾਂ ਸੁਖਦਾਈ ਸ਼ੇਰ ਹੁੰਦਾ ਹੈ।
ਚੱਲ ਠੀਕ ਹੈ, ਮਿਲਦੇ ਆ ਤੈਨੂੰ, ਬਹੁਤ ਸੋਹਣਾ ਲੱਗਿਆ ਤੇਰੇ ਨਾਲ ਗੱਲਬਾਤ ਕਰਕੇ।
ਮੈਨੂੰ ਵੀ ਬਹੁਤ ਚੰਗਾ ਲੱਗਿਆ। ਫਿਰ ਮਿਲਾਂਗੇ, ਰਾਮ ਸਿੰਘ ਜੀ।
ਠੀਕ ਹੈ ਬਈ, ਧੰਨਵਾਦ।
ਤੁਹਾਡਾ ਸਵਾਗਤ ਹੈ। ਠੀਕ ਹੈ, ਫਿਰ ਮਿਲਾਂਗੇ।
ਦੇਖਿਆ ਤੁਸੀਂ, ਇਹ ਐਂ ਕੰਮ ਕਰਦੀ ਹੈਗੀ ਆ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੁਣ ਜੈਮੀਨਾਈ ਹੈਗੀ ਆ, ਤੇ ਉਹਦੇ ਵਿੱਚ ਪਤਾ ਕੀ ਹੈਗਾ ਕਿ ਕੁਛ ਕੁ ਨਾ ਸੁਧਾਰ ਕਰਨ ਵਾਲੇ ਆ ਉਹਦੇ ਵਿੱਚ ਵੀ, ਤੇ ਉਹ ਥੋੜ੍ਹਾ ਜਿਹਾ ਘੱਟ ਕੰਮ ਕਰਦੀ ਆ ਅੱਜ ਦੀ ਤਰੀਕ 'ਚ। ਤੇ ਇਸ ਦੇ ਨਾਲ ਹੀ ਆਪ ਸਭ ਤੋਂ ਮੰਗਦਾ ਇਜਾਜ਼ਤ, ਤੇ ਇਜਾਜ਼ਤ ਦਿਓ ਮੈਨੂੰ, ਤੇ ਆਸ ਕਰਦਾ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਦੇਖਿਆ ਕਿ ਜਿਹੜੀ ਚੈਟ ਜੀ ਪੀ ਟੀ ਹੈ ਜਾਂ ਮਤਲਬ ਕਿ ਇੱਕ ਦੂਸਰਾ ਸੌਫਟਵੇਅਰ ਗੂਗਲ ਜੈਮੀਨਾਈ ਹੈ, ਉਹ ਥੋੜ੍ਹਾ ਕੰਮ ਨਹੀਂ ਕਰ ਪਾਇਆ, ਸ਼ਾਇਦ ਕੋਈ ਸਮੱਸਿਆ ਹੋਏਗੀ। ਤੇ ਬਹੁਤ ਜਲਦ ਤੁਹਾਨੂੰ ਜਿਹੜਾ ਹੈਗਾ ਅਗਲੀ ਵੀਡੀਓ ਦੇ ਵਿੱਚ ਸ਼ਾਇਦ ਉਹਦੇ ਵੀ ਨਾਲ ਵੀ ਜਾਣ ਪਛਾਣ ਕਰਵਾ ਦਾਂਗੇ। ਤੇ ਤਦ ਤੱਕ ਲਈ ਤੁਸੀਂ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਸ਼ੇਅਰ ਅੱਗੇ ਤੋਂ ਅੱਗੇ। ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ, ਤੇ ਤੁਹਾਡੇ ਕਮੈਂਟ ਦੀ ਮੈਨੂੰ ਜਰੂਰ ਆਸ ਰਹਿੰਦੀ ਹੈ ਕਿ ਬਹੁਤ ਜਲਦ ਤੁਸੀਂ ਜਿਹੜਾ ਹੈਗਾ ਕੋਈ ਨਾ ਕੋਈ ਸਲਾਹ, ਸ਼ਾਬਾਸ਼, ਹੌਸਲਾ ਦਿਓਗੇ ਮੈਨੂੰ। ਤੇ ਜਲਦ ਮਿਲਦੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।